ਪੁਰਤਗਾਲ ਦੇ ਵਿੱਚ ਪੁਲਿਸ ਵਾਲਿਆਂ ਨੇ ਸਖਤਾਈ ਕਰਤੀ ਆ। ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੋਣਾ ਕਿ ਪੁਰਤਗਾਲ ਦੀ ਪੁਲਿਸ ਇਸ ਤਰੀਕੇ ਨਾਲ ਰਿਐਕਟ ਕਰੇਗੀ ਕਿ ਘਰਾਂ ਦੇ ਉੱਪਰ ਆ ਕੇ ਛਾਪੇ ਮਾਰੇਗੀ ਤੇ ਇੱਕ ਕੈਮਰੇ ਦੇ ਨਾਲ ਰਿਕਾਰਡ ਕਰਕੇ ਲੋਕਾਂ ਨੂੰ ਦਿਖਾਵੇਗੀ ਕਿ ਦੇਖੋ, ਇੱਕ ਘਰ ਦੇ ਵਿੱਚ ਇਹ ਵੀਹ ਵੀਹ ਜਾਣੇ, ਦਸ ਦਸ ਜਾਣੇ ਰਹਿੰਦੇ ਨੇ, ਦੋ ਦੋ ਤਿੰਨ ਤਿੰਨ ਫੈਮਲੀਆਂ ਰਹਿੰਦੀਆਂ ਨੇ। ਇਹਨਾਂ ਨੇ ਆਪਣੇ ਕੰਮਾਂ ਦੇ ਉੱਪਰ ਵੀ ਬੰਦੇ ਜਿਹੜੇ ਆ ਉਹ ਰੱਖੇ ਹੋਏ ਨੇ ਬੇਸਮੈਂਟਾਂ ਦੇ ਵਿੱਚ। ਕਿਸੇ ਨੇ ਕਦੇ ਸੋਚਿਆ ਸੀ ਕਿ ਤੁਹਾਡੇ ਕੰਮਾਂ ਦੇ ਉੱਪਰ ਵੀ ਛਾਪੇ ਪੈਣਗੇ ਤੇ ਉੱਥੇ ਵੀ ਰਿਕਾਰਡਿੰਗਾਂ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਚਲਾਈਆਂ ਜਾਣਗੀਆਂ? ਇਸ ਹੱਦ ਤੱਕ ਹੁਣ ਜਿਹੜੀ ਗੌਰਮੈਂਟ ਪੁਰਤਗਾਲ ਦੀ ਆ ਗਈ ਆ ਕਿ ਬਦਨਾਮ ਕੀਤਾ ਜਾ ਰਿਹਾ ਆ ਏਸ਼ੀਅਨ ਕਮਿਊਨਿਟੀ ਨੂੰ। ਪੁਰਤਗਾਲ ਇੱਕ ਬਹੁਤ ਘੈਂਟ ਮੁਲਕ ਸੀਗਾ, ਹੈਗਾ ਤੇ ਰਹੇਗਾ। ਪੁਰਤਗਾਲ ਉਹ ਮੁਲਕ ਆ ਜਿਸ ਨੇ ਇੱਕ ਸਾਲ ਦੇ ਵਿੱਚ ਬਹੁਤ ਸਾਰੇ ਵੀਰਾਂ ਨੂੰ ਪੇਪਰ ਦਿੱਤੇ, ਬਹੁਤ ਸਾਰੀਆਂ ਮਾਵਾਂ ਦੇ ਪੁੱਤ ਜਿਹੜੇ ਆ ਉਹ ਮਿਲਾਏ, ਬਹੁਤ ਸਾਰੇ ਵੀਰਾਂ ਨੂੰ ਪਾਸਪੋਰਟ ਵੀ ਦਿੱਤੇ। ਇਹ ਉਹ ਲੋਕ ਸੀਗੇ ਜਿਹਨੇ ਪਾਸਪੋਰਟ ਲੈਣ ਵਾਲੇ, ਜਿਨ੍ਹਾਂ ਨੇ ਕਦੇ ਸੁਪਨੇ ਦੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਸਾਡੇ ਕੋਲੇ ਇਸ ਮੁਲਕ ਦਾ ਪਾਸਪੋਰਟ ਹੋਵੇਗਾ। ਇਹ ਉਹ ਬੰਦੇ ਸੀ ਜਿਨ੍ਹਾਂ ਨੂੰ ਬੋਲੀ ਵੀ ਚੰਗੇ ਤਰੀਕੇ ਨਾਲ ਨਹੀਂ ਸੀ ਆਉਂਦੀ, ਪਰ ਫਿਰ ਵੀ ਉਹ ਵੀਰਾਂ ਨੂੰ ਪਾਸਪੋਰਟ ਪੁਰਤਗਾਲ ਮੁਲਕ ਨੇ ਦਿੱਤੇ ਨੇ ਤੇ ਅੱਜ ਉਹ ਵੀਰ ਕੋਈ ਆਪਣਾ ਕੰਮ ਖੋਲ੍ਹ ਕੇ ਬੈਠਾ ਆ, ਕੋਈ Europe ਦੇ ਵਿੱਚ ਵਧੀਆ ਜੌਬ ਦੇ ਉੱਪਰ ਲੱਗਿਆ, ਵਧੀਆ ਜਿਹੜੇ ਆ ਕਿ ਪੈਸੇ ਕਮਾ ਰਿਹਾ ਆ। ਪਰ ਬਹੁਤ ਚੰਗੇ ਲੋਕ ਵੀ ਸੀਗੇ ਤੇ ਵਿੱਚ ਕੁਛ ਮਾੜੇ ਲੋਕ ਵੀ ਸੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਇਸ ਤਰੀਕੇ ਦੀਆਂ ਵੀਡੀਓ ਸ਼ੇਅਰ ਕੀਤੀਆਂ, ਆਪਣਾ ਕਾਰਡ ਦਿਖਾਏ ਗਏ, ਖੁਸ਼ੀ ਜ਼ਾਹਰ ਕੀਤੀ ਗਈ, ਜਿਹੜੇ ਕਾਰਡ ਆ ਉਹਨਾਂ ਦੇ ਨਾਲ ਕੇਕ ਕੱਟੇ ਗਏ, ਲੜਾਈ ਝਗੜੇ ਕੀਤੇ ਗਏ। ਤੇ ਯਾਨੀ ਕਿ ਇਹ ਜਿਹੜੀਆਂ ਚੀਜ਼ਾਂ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਪਾਉਂਦੇ ਆ, ਇਹ ਜਿਹੜੀਆਂ ਖੁਸ਼ੀਆਂ ਆ ਬਹੁਤ ਸਾਰੇ ਲੋਕਾਂ ਤੋਂ ਨਹੀਂ ਜਰੀਆਂ ਜਾਂਦੀਆਂ, ਖਾਸ ਕਰਕੇ ਉੱਥੋਂ ਦੇ ਵਸਨੀਕ ਲੋਕਾਂ ਤੋਂ। ਉਹ ਨਹੀਂ ਚਾਹੁੰਦੇ ਵੀ ਕੋਈ ਇੱਕ ਕਮਿਊਨਿਟੀ ਅੱਗੇ ਆਵੇ, ਸਾਡੇ ਮੁਲਕ ਦੇ ਉੱਪਰ ਕਿਸੇ ਦਾ ਕਬਜ਼ਾ ਹੋਵੇ। ਇਹਨਾਂ ਲੋਕਾਂ ਦੀ ਤਾਦਾਦ ਜਿਹੜੀ ਆ ਵੱਧਦੀ ਜਾ ਰਹੀ ਆ। ਇਸ ਕਰਕੇ ਆਪਣੇ ਆਪ ਤੇ ਧਿਆਨ ਦੇਣ ਦੀ ਜ਼ਰੂਰਤ ਆ। ਜਿਨ੍ਹਾਂ ਮੇਰੇ ਵੀਰਾਂ ਦੇ ਆਪੋ ਆਪਣੇ ਬਿਜ਼ਨਸ ਨੇ, ਕਿ ਖਾਸ ਕਰਕੇ ਜਿਨ੍ਹਾਂ ਦੇ ਰੈਸਟੋਰੈਂਟ ਨੇ, ਖਿਆਲ ਰੱਖੋ, ਆਪਣੇ ਵਰਕਰਾਂ ਨੂੰ ਪੂਰਾ ਟ੍ਰੇਨ ਕਰੋ ਕਿ ਕਿੰਨੀ ਉਹਨਾਂ ਦੀ ਤਨਖਾਹ ਆ, ਉਹਨਾਂ ਦਾ ਪੇਪਰ ਵਰਕ ਪੂਰਾ ਤੁਹਾਡੇ ਰੈਸਟੋਰੈਂਟ ਤੇ, ਤੁਹਾਡੀ ਦੁਕਾਨ ਤੇ ਪਿਆ ਹੋਵੇ। ਜਦੋਂ ਵੀ ਕੰਟਰੋਲ ਆਵੇ ਤਾਂ ਤੁਸੀਂ ਉਹਨਾਂ ਨੂੰ ਪੇਪਰ ਜਿਹੜਾ ਵਰਕ ਆ ਉਹ ਪੂਰਾ ਦਿਖਾ ਸਕੋ। ਤੇ ਜਿਹੜੇ ਜਿਹੜੇ ਮੇਰੇ ਵੀਰ ਜ਼ਿਆਦਾ ਰਹਿੰਦੇ ਨੇ, ਕੋਸ਼ਿਸ਼ ਕਰੋ ਕਿ ਜੇ ਰਿਹਾਇਸ਼ਾਂ ਦੀ ਪ੍ਰੋਬਲਮ ਹੈਗੀ ਆ Europe ਦੇ ਹਰ ਇੱਕ ਮੁਲਕ ਦੇ ਵਿੱਚ, ਪਰ ਕੋਸ਼ਿਸ਼ ਕਰੋ ਕਿ ਥੋੜ੍ਹਾ ਜਿਹਾ ਸਾਫ਼ ਸੁਥਰੇ ਤਰੀਕੇ ਦੇ ਨਾਲ ਹਰ ਚੀਜ਼ ਰੱਖੀ ਜਾਵੇ, ਤਾਂ ਜੋ ਕੱਲ੍ਹ ਨੂੰ ਇੱਦਾਂ ਦੀ ਕੋਈ ਨੌਬਤ ਆਵੇ ਤਾਂ ਉਹਨਾਂ ਨੂੰ ਕੁਛ ਵੀ ਨਾ ਮਿਲੇ, ਉਹ ਸਮਾਂ ਦੀ ਖੁਸ਼ੀ ਖੁਸ਼ੀ ਜਾਣ। ਪੁਰਤਗਾਲ ਦਾ ਸਿਸਟਮ ਮੈਨੂੰ ਇੰਨਾ ਵਧੀਆ ਲੱਗਿਆ। ਅੱਜ ਤੋਂ ਤਕਰੀਬਨ ਦੋ ਹਜ਼ਾਰ ਇੱਕੀ ਦੇ ਵਿੱਚ, ਚਾਰ ਸਾਲ ਪਹਿਲਾਂ ਮੈਂ ਪੁਰਤਗਾਲ ਆਇਆ ਸੀਗਾ ਤੇ ਇੱਕ ਮੇਰਾ ਵੀਰ ਸੀ, ਉਹਨੂੰ ਪਾਸਪੋਰਟ ਮਿਲਣਾ ਸੀਗਾ ਤੇ ਉਹ ਮੈਨੂੰ ਕਹਿੰਦਾ ਵੀ ਆਜੋ ਭਾਜੀ ਚੱਲ ਗਏ, ਤੁਹਾਨੂੰ ਦਿਖਾਈਏ ਸਾਡੇ ਪੁਰਤਗਾਲ ਦੇ ਵਿੱਚ ਪਾਸਪੋਰਟ ਦਾ ਸਿਸਟਮ ਕੀ ਆ। ਤੇ ਪਾਸਪੋਰਟ ਦਾ ਸਿਸਟਮ ਮੈਨੂੰ ਇੰਨਾ ਵਧੀਆ ਲੱਗਿਆ, ਉਹ ਇੱਕ ਸੁੰਨਾ ਜਿਹਾ ਦਫ਼ਤਰ ਸੀਗਾ ਜਿੱਥੇ ਪਾਸਪੋਰਟ ਲੈਣ ਵਾਸਤੇ ਗਏ। ਕੋਈ ਉੱਥੇ ਲੈਂਗੁਏਜ ਦਾ ਬੈਰੀਅਰ ਨਹੀਂ ਸੀਗਾ, ਇੰਗਲਿਸ਼ ਬੋਲੀ ਜਾ ਰਹੀ ਸੀ ਤੇ ਪਾਸਪੋਰਟਾਂ ਦਾ ਮੇਰੇ ਹਿਸਾਬ ਨਾਲ ਵੀਹ ਤੋਂ ਪੱਚੀ ਪਾਸਪੋਰਟਾਂ ਦਾ ਢੇਰ ਲੱਗਿਆ ਪਿਆ ਸੀਗਾ ਤੇ ਇਕੱਲੇ ਇਕੱਲੇ ਦਾ ਨਾਮ ਬੋਲ ਬੋਲ ਕੇ ਪਾਸਪੋਰਟ ਦਿੱਤਾ ਜਾ ਰਿਹਾ ਸੀਗਾ। ਤੇ ਮੈਂ ਬਹੁਤ ਖੁਸ਼ ਸੀਗਾ ਕਿਉਂਕਿ ਜਿਹੜੇ ਉਹਨਾਂ ਨੇ ਦਸ ਨਾਮ ਪਹਿਲੇ ਬੋਲੇ ਸੀ, ਉਹਨਾਂ ਦੇ ਵਿੱਚੋਂ ਪੰਜ ਛੇ ਨਾਮ ਆਪਣੇ ਪੰਜਾਬੀਆਂ ਦੇ ਸੀਗੇ।
ਹਰ ਇੱਕ ਸਿੰਘ ਦਾ ਨਾਮ ਜਿਹੜਾ ਆ ਬੜੇ ਪਿਆਰ ਦੇ ਨਾਲ ਬੋਲਿਆ ਜਾਂਦਾ ਸੀਗਾ। ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਵੀਰ ਜਿਹੜੇ ਆ ਉਹ ਫਿਰ ਇੱਕ ਵੀਡੀਓ ਵੀ ਬਣਾ ਰਹੇ ਸੀਗੇ ਬਾਹਰ ਨਿਕਲ ਕੇ, ਤੇ ਉਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਵੀ ਬਹੁਤ ਸਾਰੇ ਵੀਰਾਂ ਨੇ ਪਾਈਆਂ ਹੋਣੀਆਂ। ਇਹ ਉਦੋਂ ਦੇਖਣ ਨੂੰ ਇੱਕ ਖੁਸ਼ੀ ਲੱਗ ਰਹੀ ਸੀ ਕਿਉਂਕਿ ਮਾਹੌਲ ਖੁਸ਼ੀ ਦਾ ਸੀ, ਮੈਂ ਆਪ ਬਹੁਤ ਖੁਸ਼ ਸੀਗਾ। ਫਿਰ ਪੁਰਤਗਾਲ ਤੋਂ ਬਹੁਤ ਸਾਰੇ ਵੀਰਾਂ ਨੇ ਇਹ ਵੀਡੀਓ ਪਾ ਕੇ ਅਪੀਲ ਕੀਤੀ ਕਿ ਭਾਈ ਸਾਹਿਬ, ਸੋਸ਼ਲ ਮੀਡੀਆ ਦੇ ਉੱਪਰ ਇੱਦਾਂ ਦੀਆਂ ਚੀਜ਼ਾਂ ਨਾ ਸ਼ੇਅਰ ਕਰੋ, ਇੱਥੋਂ ਦੇ ਲੋਕ, ਇੱਥੋਂ ਦੀ ਜਿਹੜੀ ਦੂਸਰੀ ਪਾਰਟੀ ਆ ਉਹ ਇਸ ਚੀਜ਼ ਨੂੰ ਇਸ਼ੂ ਕ੍ਰੀਏਟ ਕਰ ਰਹੀ ਹੈ ਵੀ ਦੇਖੋ ਇਹ ਲੋਕ ਇਸ ਤਰੀਕੇ ਨਾਲ ਸੈਲੀਬ੍ਰੇਟ ਕਰਦੇ ਨੇ। ਕਦੇ ਤੁਸੀਂ ਫਰਾਂਸ ਦੇ ਪੇਪਰਾਂ ਵਾਲੇ ਨੂੰ ਦੇਖਿਆ ਆ ਕਿ ਉਸਨੇ ਕਦੇ ਆਪਣੇ ਕਾਰਡ ਦੀ ਫੋਟੋ ਪਾ ਕੇ ਜਾਂ ਕਾਰਡ ਦੀ ਵੀਡੀਓ ਪਾ ਕੇ ਖੁਸ਼ੀ ਜ਼ਾਹਿਰ ਕੀਤੀ ਹੋਵੇ? ਕਿਉਂਕਿ ਫਰਾਂਸ ਦੇ ਜਿਹੜੇ ਪੇਪਰ ਆ ਉਹ ਬਹੁਤ ਔਖੇ ਮਿਲਦੇ ਆ। ਔਖੇ ਤੋਂ ਭਾਵ ਕਿ ਦਸ ਸਾਲ ਤੱਕ ਘੱਟ ਤੋਂ ਘੱਟ ਲੱਗਦੇ ਹੀ ਆ ਪੇਪਰ ਲੈਣ ਵਾਸਤੇ, ਜਾਂ ਕਿਸੇ ਨੂੰ ਕੰਟਰੈਕਟ ਬੇਸ 'ਤੇ ਪਹਿਲਾਂ ਵੀ ਮਿਲ ਜਾਂਦੇ ਨੇ। ਤੇ ਫਰਾਂਸ ਦੇ ਪੇਪਰ ਅਗਲਾ ਆਪਣੀ ਜਾਨ ਦੇ ਨਾਲੋਂ ਜ਼ਿਆਦਾ ਸਾਂਭ ਕੇ ਰੱਖਦਾ ਤੇ ਡਰਦਾ ਹੈ ਵੀ ਮੇਥੋਂ ਕੋਈ ਗਲਤੀ ਨਾ ਹੋ ਜਾਵੇ, ਮੇਰੇ ਜਿਹੜੇ ਪੇਪਰ ਆ ਉਹ ਫਰਾਂਸ ਦੀ ਗੌਰਮੈਂਟ ਨੇ ਖੋਹ ਲੈਣੇ ਆ। ਇਹ ਦਸ ਦਸ ਸਾਲ ਦਾ ਕਾਰਡ ਵੀ ਜਿਹੜਾ ਆ ਉਹ ਖੋਹ ਲੈਂਦੇ ਆ, ਅੱਗੇ ਰੀਨਿਊ ਨਹੀਂ ਕਰਦੇ ਜੇਕਰ ਕਿਸੇ ਨੇ ਕੋਈ ਗਲਤੀ ਕੀਤੀ ਹੋਵੇ ਜਾਂ ਕ੍ਰਾਈਮ ਕੀਤਾ ਹੋਵੇ। ਯਾਨੀ ਕਿ ਫਰਾਂਸ ਦੇ ਪੇਪਰਾਂ ਦੀ ਜਿੰਨਾ ਬੰਦਿਆਂ ਕੋਲ ਹੈਗੇ ਆ ਉਹ ਬਹੁਤ ਜ਼ਿਆਦਾ ਇੱਜ਼ਤ ਕਰਦੇ ਆ। ਜੇ ਮੈਂ ਇਟਲੀ ਦੀ ਗੱਲ ਕਰਾਂ, ਇਟਲੀ ਵਾਲਿਆਂ ਨੇ ਵੀ ਬਹੁਤ ਸਾਰੇ ਪੇਪਰ ਪਹਿਲਾਂ ਦਿੱਤੇ ਵੀਰਾਂ ਨੇ। ਸਭ ਤੋਂ ਪਹਿਲਾਂ ਤਾਂ ਇਟਲੀ ਨੇ ਸ਼ੁਰੂਆਤ ਕੀਤੀ ਆ ਇਮੀਗ੍ਰੇਸ਼ਨ ਦੀ, ਫਿਰ ਨੌਂ ਮਹੀਨਿਆਂ ਵਾਲੇ ਪੇਪਰਾਂ ਦੇ ਉੱਪਰ ਕਿੰਨੇ punjabi ਇਟਲੀ ਦੇ ਵਿੱਚ ਵੀ ਆਏ ਨੇ ਤੇ ਬਹੁਤ ਸਾਰੇ ਲੋਕਾਂ ਨੂੰ ਪੇਪਰ ਵੀ ਦਿੱਤੇ ਨੇ। ਫਿਰ ਇਟਲੀ ਵਾਲਿਆਂ ਨੇ ਪੁਰਤਗਾਲ ਦੇ ਵਿੱਚ ਆਪਣੇ ਪੇਪਰ ਚੇਂਜ ਕਰਾਏ ਕਿ ਪੁਰਤਗਾਲ ਪੰਜਾਂ ਸਾਲਾਂ ਦੇ ਵਿੱਚ ਪਾਸਪੋਰਟ ਦਿੰਦਾ ਆ। ਸਪੇਨ ਵਾਲਿਆਂ ਨੇ ਵੀ ਪੁਰਤਗਾਲ ਦੇ ਵਿੱਚ ਆਪਣੇ ਪਾਸਪੋਰਟ ਚੇਂਜ ਕਰਵਾਏ। ਫਿਰ ਸਪੇਨ ਤੋਂ ਵੀਜ਼ਾ ਲੱਗਣ ਲੱਗ ਗਿਆ ਕੈਨੇਡਾ ਦਾ। ਸਪੇਨ ਤੋਂ ਬਹੁਤ ਸਾਰੇ ਵੀਰ ਕੈਨੇਡਾ ਮੂਵ ਹੋ ਗਏ। ਜਿਹੜੇ ਬਗੈਰ ਪੇਪਰਾਂ ਵਾਲੇ ਫਰਾਂਸ ਦੇ ਵਿੱਚ ਕੰਮ ਕਰਦੇ ਸੀਗੇ ਜਾਂ ਜਿਨ੍ਹਾਂ ਕੋਲ ਸਪੇਨ ਦੇ ਪੇਪਰ ਸੀਗੇ, ਉਹ ਫਰਾਂਸ ਦੇ ਵਿੱਚ ਜਿਹੜੇ ਰੰਗ ਦੇ ਮੁੰਡੇ ਕੰਮ ਕਰਦੇ ਸੀ ਜਾਂ ਬਿਜਲੀ ਦਾ ਕੰਮ ਕਰਦੇ ਸੀ, ਉਹ ਸਾਰੇ ਸਪੇਨ ਚੱਲ ਗਏ, ਕਿਉਂਕਿ ਸਪੇਨ ਦੇ ਵਿੱਚ ਉਹਨਾਂ ਨੂੰ ਵਧੀਆ ਤਨਖਾਹ ਮਿਲਣ ਲੱਗ ਗਈ, ਕਿਉਂਕਿ ਸਪੇਨ ਦੇ ਵਿੱਚ ਇੱਕ ਸਪੇਸ ਕ੍ਰੀਏਟ ਹੋ ਗਈ ਸੀਗੀ, ਸ਼ਾਰਟੇਜ ਆ ਗਈ ਸੀ ਵਰਕਰਾਂ ਦੀ, ਕਿਉਂਕਿ ਆਪਣੇ punjabi ਫੈਮਲੀਆਂ ਬਹੁਤ ਸਾਰੀਆਂ ਕੈਨੇਡਾ ਉਸ ਟਾਈਮ ਮੂਵ ਹੋ ਗਈਆਂ ਸੀਗੀਆਂ। ਕਹਿਣ ਦਾ ਮਤਲਬ ਕਿ ਸਪੇਸ ਜਿਹੜੀ ਆ ਉਹ ਲੋਕਾਂ ਵਾਸਤੇ ਬਣਦੀ ਜਾਂਦੀ ਆ। ਪਰ ਜੇ ਮੈਂ ਗੱਲ ਕਰਾਂ ਫਰਾਂਸ, ਸਪੇਨ, ਇਟਲੀ, ਇਹਨਾਂ ਮੁਲਕਾਂ ਦੇ ਵਿੱਚ ਕਦੇ ਵੀ ਤੁਸੀਂ ਕੋਈ ਸ਼ੋਰ ਸ਼ਰਾਬਾ, ਕਦੇ ਵੀ ਕੋਈ ਪੇਪਰਾਂ ਦਾ ਰੌਲਾ ਨਹੀਂ ਸੁਣਿਆ ਗਿਆ ਜਾਂ ਇੱਕ ਆਪਣੀ ਇੰਡੀਅਨ ਏਸ਼ੀਅਨ ਕਮਿਊਨਿਟੀ ਨੂੰ ਟਾਰਗੇਟ ਕੀਤਾ ਗਿਆ ਹੋਵੇ। ਪੁਰਤਗਾਲ ਹੀ ਕਿਉਂ? ਗੱਲ ਹੁਣ ਆ ਜਾਂਦੀ ਸਾਰੀ ਘੁੰਮ ਫਿਰ ਕੇ ਵੀ ਪੁਰਤਗਾਲ ਹੀ ਕਿਉਂ, ਕਿਉਂ ਆਪਣੇ ਲੋਕਾਂ ਨੂੰ ਟਾਰਗੇਟ ਕੀਤਾ ਜਾਂਦਾ ਆ? ਇਹ ਜਿਹੜੀਆਂ ਨਤੀਜੇ ਆ ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਜੋ ਕੁਝ ਪਿਛਲੇ ਟਾਈਮ ਦੇ ਵਿੱਚ ਹੋਇਆ, ਸੋਸ਼ਲ ਮੀਡੀਆ ਤੇ ਹਰ ਇੱਕ ਸਰਕਾਰੀ ਅਦਾਰੇ ਦੀ ਨਿਗਾਹ ਆ, ਪੁਲਿਸ ਵਾਲੇ ਵੀ ਨੇ, ਇੰਟੈਲੀਜੈਂਸ ਵੀ ਆ, ਇਮੀਗ੍ਰੇਸ਼ਨ ਵਾਲੇ ਵੀ ਆ, ਉਹ ਦੇਖਦੇ ਆ ਵੀ ਕੀ ਕੁਝ ਸਾਡੇ ਮੁਲਕ ਦੇ ਵਿੱਚ ਹੋ ਰਿਹਾ ਆ। ਇਸ ਕਰਕੇ ਸੋਸ਼ਲ ਮੀਡੀਆ ਦੇ ਉੱਪਰ ਆਪਣੀ ਖੁਸ਼ੀ ਜਿਹੜੀ ਆ ਉਹ ਜ਼ਾਹਿਰ ਨਾ ਕਰੋ, ਆਪਣੀਆਂ ਚੀਜ਼ਾਂ ਨਾ ਸ਼ੋਅ ਕਰੋ ਵੀ ਸਾਡੇ ਕੋਲੇ ਆਹ ਆਹ ਚੀਜ਼ਾਂ ਨੇ। ਤੇ ਜੇਕਰ ਖੁਸ਼ੀ ਤੁਸੀਂ ਮਨਾਉਣੀ ਹੈ ਤਾਂ ਉਹਨੂੰ ਆਪਣੇ ਫੋਨ ਦੇ ਵਿੱਚ ਰਿਕਾਰਡ ਕਰਕੇ ਆਪਣੇ ਤੱਕ ਸੀਮਿਤ ਰੱਖੋ, ਨਾ ਕਿ ਉਸ ਨੂੰ ਤੁਸੀਂ ਪਬਲਿਕਲੀ ਸ਼ੋਅ ਕਰਕੇ ਜਿਹੜਾ ਕਿ ਸਰਕਾਰੀ ਲੋਕਾਂ ਦੀ ਨਿਗਾਹ ਦੇ ਵਿੱਚ ਆ ਜਾਓ। ਬਾਕੀ ਹਰ ਇੱਕ ਦੇ ਆਪੋ ਆਪਣੇ ਭਾਈ ਵਿਚਾਰ ਨੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ, ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਬਹੁਤ ਬਹੁਤ ਸ਼ੁਕਰੀਆ।